ਤਾਂ ਇਹ ਛੋਟੇ ਸੇ ਦਰੂ ਲੈ ਕੇ ਤਰ੍ਹਾਂ ਤਰ੍ਹਾਂ ਦੇ ਸਵਾਲ ਕੀਤੇ ਜਾ ਰਹੇ ਸੀ ਸਰਕਾਰ ਵੱਲੋਂ ਤੇ ਕੇਂਦਰ ਸਰਕਾਰ ਵੱਲੋਂ ਕੁਝ ਮੀਡੀਆ ਵੀ ਬੋਲਿਆ ਸੀ ਕਿਵੇਂ ਦੇਖਦੇ ਹੋ ਹੋਰ ਜੇ ਮੈਂ ਬੋਲਿਆ ਇਸ ਕਰਕੇ ਸੀ ਕਿਉਂਕਿ ਜਿਸ ਤਰ੍ਹਾਂ ਦਾ ਮੇਰੇ ਨਾਲ ਵਤੀਰਾ ਕੀਤਾ ਗਿਆ ਕਿਉਂਕਿ ਜਦੋਂ ਤੁਸੀਂ ਕਿਸੇ ਨਾਲ ਗੱਲ ਕਰਦੇ ਹੋ ਤੁਹਾਡੀ ਬੋਡੀ ਲੈਂਗੁਏਜ ਤੋਂ ਪਤਾ ਲੱਗਦਾ ਵੀ ਤੁਹਾਡੀ ਮਨਸ਼ਾ ਕੀ ਹੈ ਤਾਂ ਮੈਂ ਸਰਕਾਰ ਨੇ ਸਭ ਨੂੰ ਉਸ ਚੀਜ਼ ਨੂੰ ਆਪਣੇ ਆਈਟੀ ਸੈੱਲ ਦੇ ਜ਼ਰੀਏ ਆਈਟੀ ਸੈੱਲ ਜਿਵੇਂ ਕਹੂੰਗਾ ਵੀ ਦਰਬਾਰਤੋਂ ਕਰਕੇ ਉਹਨੂੰ ਰੋਲ ਗੋਲ ਕਰਨ ਦੀ ਕੋਸ਼ਿਸ਼ ਕੀਤੀ ਉਹ ਜ਼ਿੰਮੇਵਾਰੀ ਨੂੰ ਸੈਂਟਰ ਸਰਕਾਰ 'ਚ ਟਿਕਣ ਦੀ ਕੋਸ਼ਿਸ਼ ਕੀਤੀ ਗਈ ਹੈ ਮਾਨਸਾ ਦੇ ਚਿੱਠੀ ਉਹ ਸੈਂਟਰ ਸਰਕਾਰ ਨੇ ਕੱਢੀ ਸੀ ਪਰੰਤੂ ਸੈਂਟਰ ਗਵਰਨਮੈਂਟ ਨੇ ਪ੍ਰਿੰਸੀਪਲ ਸੈਕਟਰੀ ਸਾਹਿਬ ਦੇ ਕੋਲ ਉਹ ਆਈ ਹੈ ਉਸ ਤੋਂ ਬਾਅਦ ਹੁੰਦੀ ਹੋਈ ਸਿਹਤ ਮੰਤਰੀ ਕੋਲ ਗਈ ਹੈ ਸਿਹਤ ਮੰਤਰੀ ਨੇ ਫਿਰ ਜ਼ਿਲ੍ਹਾ ਅਫਸਰ ਨੂੰ ਚਿੱਠੀ ਕੱਢੀ ਹੈ ਮਨਛਾ ਦੀ ਮੈਂ ਤੁਹਾਨੂੰ ਗੱਲ ਇਸ ਕਰਕੇ ਦੱਸਦਾ ਹਾਂ ਵੀ ਪਹਿਲਾ ਚਿੱਠੀ ਜ਼ਿਲ੍ਹਾ ਮਾਨਸਾ ਦੇ ਅਫਸਰ ਨੂੰ ਕੱਢੀ ਜਾਂਦੀ ਹੈ ਉਹ ਤੋਂ ਜਵਾਬ ਮੰਗਾਇਆ ਜਾਂਦਾ ਬਲਕਿ ਚਿੱਠੀ ਆਉਣ ਤੋਂ ਪਹਿਲਾਂ ਉਹਨੂੰ ਟੈਲੀਫੋਨ 'ਤੇ ਹੁਕਮ ਵੀ ਆ ਜਾਂਦੇ ਨੇ ਵੀ ਇਹਦੇ ਫਟਾਫਟ ਕਾਰਵਾਈ ਕਰੋ ਕਿਉਂਕਿ ਮੈਂ ਜਿਸ ਦਿਨ ਤੋਂ ਵੀ ਇਸ ਬੱਚੇ ਨੂੰ ਕਨਸੀਵ ਕੀਤਾ ਹੈ ਮੈਂ ਉਸੇ ਦਿਨ ਦਾ ਹੀ ਜ਼ਿਲ੍ਹਾ ਸਿਹਤ ਕੇਂਦਰ ਦੇ ਨਾਲ ਸੰਪਰਕ ਦੇ ਵਿੱਚ ਆ ਤੇ ਜੇ ਉਹ ਸਾਡਾ ਡਾਟਾ ਸਾਡੇ ਪ੍ਰਾਇਮਰੀ ਜਿਹੜੇ ਸਿਹਤ ਕੇਂਦਰ ਹੁੰਦੇ ਆ ਉਹ ਤੋਂ ਲੈ ਕੇ ਜ਼ਿਲ੍ਹਾ ਹੈੱਡਕੁਆਟਰ ਤੱਕ ਸਾਰੀਆਂ ਚੀਜ਼ਾਂ ਦਾ ਬੇਰਵਾ ਹੈ ਜੇ ਇਹਨਾਂ ਦੀ ਮਨਸ਼ਾ ਕੇਵਲ ਤੇ ਕੇਵਲ ਜਾਣਕਾਰੀ ਲੈਣ ਦੀ ਹੁੰਦੀ ਤਾਂ ਸਹਿਜੇ ਹੀ ਜੋ ਸਾਡੇ ਜ਼ਿਲ੍ਹਾ ਅਫਸਰ ਨੇ ਮਾਨਸਾ ਦੇ ਉਹਨਾਂ ਤੋਂ ਲਈ ਜਾ ਸਕਦੀ ਸੀ ਕੋਈ ਵੱਡੀ ਕੋਈ ਇਸ਼ੂ ਨਹੀਂ ਸੀ ਬੋਤਾ। ਨਾ ਮੈਨੂੰ ਦੇਣ ਦਾ ਤਰਾਸ ਸੀ ਨਾ ਸਰਕਾਰ ਨੇ ਜੇ ਪੁੱਛ ਲਿਆ ਤਾਂ ਉਹਦੇ 'ਚ ਕੋਈ ਵੱਡੀ ਅਲੋਕਾਰੀ ਨਹੀਂ ਹੋਈ। ਜਿੰਦਾਂ ਨੇ ਕਿਹਾ ਪੁੱਛ ਲਿਆ ਪੁੱਛ ਸਕਦੀ ਹੈ ਗਵਰਨਰਟ। ਔਰ ਆਪਣਾ ਦੱਸਣਾ ਫਰਜ਼ ਵੀ ਬੰਦ ਹੈ। ਪਰੰਤੂ ਉਹਦੇ ਲਈ ਕਿੰਨੇ ਕਾਹਲ ਵਿਖਾਏਗੀ? 14 ਤਿੰਨ ਨੂੰ ਦਿੱਲੀ ਤੋਂ ਪੱਤਰ ਜਾਰੀ ਹੁੰਦਾ ਹੈ। ਔਰ 18 ਨੂੰ ਮਾਨਸਾ ਤੋਂ ਵੀ ਸ਼ਿਫਟ ਕਰਕੇ ਬਠਿੰਡੇ ਦੇ ਸੀਐਮ ਦੀ ਡਿਊਟੀ ਲਾ ਜਾਂਦੀ ਹੈ। ਫਿਰ ਬਠਿੰਡਾ ਸੀ ਇਹ ਮੋ ਤਿੰਨ ਅਫਸਰਾਂ ਨੂੰ ਨਿਯੁਕਤ ਕਰਕੇ ਮੇਰੀ ਪੁੱਛਗੇ ਛਲੇ ਹਸਪਤਾਲ ਦੇ ਵਿੱਚ ਪਹੁੰਚ ਜਾਂਦੇ ਚਲੋ ਠੀਕ ਹੈ ਹਸਪਤਾਲ 'ਚ ਪੁੱਛ ਲੈਂਦੇ ਆਪਾਂ ਉਹਦੇ ਉਹਦਾ ਜਵਾਬ ਵੀ ਦਿੰਦੇ ਆ ਨਾ ਦਿੱਤਾ ਵੀ ਜਵਾਬ ਪਰੰਤੂ ਉਹਨਾਂ ਦੀ ਮਨਸ਼ਾ ਜਾਣਕਾਰੀ ਇਕੱਠਾ ਕਰਨ ਦੀ ਨਹੀਂ ਸੀ ਉਹ ਚਾਹੁੰਦੇ ਸੀ ਵੀ ਅਸੀਂ ਕੋਈ ਹੋਰ ਕੋਈ ਗਲਤ ਵਿਧੀ ਰਾਹੀਂ ਬੱਚੇ ਨੂੰ ਜਨਮ ਦਿੱਤਾ ਹੈ ਤੇ ਅਸੀਂ ਕਿਸੇ ਇੱਥੋਂ ਦੇ ਲੋਕਲ ਹਸਪੀਟਲ ਦੇ ਰਾਹੀਂ ਬਾਰ-ਬਾਰ ਉਹ ਕਹਿੰਦੇ ਸੀ ਸਾਨੂੰ ਦੱਸੋ ਇਹਦਾ ਅਲਟਰਾਸਾਉਂਡ ਕਿੱਥੋਂ ਹੋਇਆ ਰੈਫਰ ਕਿੱਥੋਂ ਹੋਇਆ ਇਹ ਫਲਮ ਜਦੋਂ ਨੇ ਅਸੀਂ ਕਹੀ ਦਿੱਤਾ ਭਾਈ ਅਸੀਂ ਵਿਦੇਸ਼ ਤੋਂ ਟ੍ਰੀਟਮੈਂਟ ਲਿਆ ਹੈ ਆ ਅਨੁਸਾਰ ਅਸੀਂ ਆਪਣੇ ਮੁੱਢਲੇ ਸਿਹਤ ਕੇਂਦਰ ਦੇ ਉੱਤੇ ਦੀ ਇਨਫੋਰਮੇਸ਼ਨ ਦਿੱਤੀ ਹੈ ਫਿਰ ਤੁਸੀਂ ਜ਼ਿਲ੍ਹਾ ਅਫਸਰ ਮਾਨਸਾ ਨੂੰ ਕਿਉਂ ਨਹੀਂ ਪੁੱਛਦੇ ਬਠਿੰਡਾ ਨਾਲ ਜਦੋਂ ਸਾਡਾ ਬਖੂਆ ਹੀ ਨਹੀਂ ਪੈਂਦਾ ਸਾਡਾ ਬਠਿੰਡਾ ਨਾਲ ਕੀ ਮਤਲਬ ਹੈ ਅਸੀਂ ਕੇਵਲ ਤੇ ਕੇਵਲ ਇਹਦਾ ਬੰਦ ਕਰਨਾ 4 ਮੰਥ ਦੇ ਵਿੱਚ ਆਏ ਆ ਤਾਂ ਔਰ ਅਸੀਂ ਇਹਨਾਂ ਨੂੰ ਬੰਦ ਕਰ ਉਹਦਾ ਟ੍ਰੀਟਮੈਂਟ ਜਿਹੜਾ ਲੈ ਰਹੇ ਆ ਉਹਦਾ ਤੁਹਾਨੂੰ ਸਾਰਾ ਰਿਕਾਰਡ ਦਿੱਤਾ ਬੰਦ ਕਰ ਲੈ ਜਾ ਤਾਂ ਕਰਕੇ ਉਹਨਾਂ ਦਾ ਬਤੀਰਾ ਜਿਹੜਾ ਲੱਗਦਾ ਸੀ ਮੈਂ ਸੀਐਓ ਸਾਹਿਬ ਨੇ ਸਪੈਸ਼ਲੀ ਇਹ ਗੱਲ ਕਹਿਣਾ ਤੁਸੀਂ ਸਾਨੂੰ ਇਹਨੇ ਮੂਰਖ ਨਾ ਸਮਝੋ ਹਰ ਕਿਸਾਨ ਹਰ ਵਪਾਰੀ ਦਾ ਬੇਟਾ ਅੱਜਕਲ ਪੜਿਆ ਲਿਖਿਆ ਤੇ ਸਾਨੂੰ ਜਿਸ ਕਿਤੋਂ ਵੀ ਕਿਤੋਂ ਦਿੱਕਤ ਆਉਂਦੀ ਆ ਅਸੀਂ ਗੂਗਲ ਦੀ ਸਹਾਇਤਾ ਦੇ ਨਾਲ ਹਰ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਦੇ ਤੁਸੀਂ ਇੰਡੀਆ ਦੀ ਗੱਲ ਕਰਦੋ ਮੈਂ ਤੁਹਾਨੂੰ 10 ਮੁਲਕਾਂ ਦੇ ਕਾਨੂੰਨ ਬਾਰੇ ਜਾਣਕਾਰੀ ਦੇ ਸਕਦਾ ਤਾਂ ਇਸ ਕਰਕੇ ਕੋਈ ਬੰਦਾ ਭੁਲੇਖੇ ਦੇ ਵਿੱਚ ਨਹੀਂ ਅਸੀਂ ਬੜਾ ਸੋਚ ਸਮਝ ਕੇ ਜਿਹੜੀ ਇਸ ਇੱਧਰ ਨੂੰ ਪੈਰ ਪੋਟਿਆ ਸੀ ਅਸੀਂ ਸਾਰੇ ਮਾਹਰਾਂ ਤੋਂ ਸਲਾਹ ਲਈ ਸੀ ਜਦੋਂ ਉਹਨੇ ਕਿਹਾ ਵੀ ਸਾਡਾ ਇੰਡੀਆ ਦਾ ਕਾਨੂੰਨ ਅਲੋ ਨਹੀਂ ਕੀਤਾ ਫੇਰ ਹੀ ਅਸੀਂ ਬਾਹਰ ਬੰਦ ਰੁਕ ਕੀਤਾ ਸੀ ਜੇ ਅਸੀਂ ਕਰਨ ਦਾ ਜੂੜਾ ਫਿਜ਼ੀਕਲੀ ਸੀ ਫਿੱਟ ਸੀ ਪਰ ਕਰੋਨ ਦੀ ਅਚਣੇ ਵਾਲੀ ਸੀਗੀ ਉਹ ਅਸੀਂ ਇਸੇ ਕਰਕੇ ਬਾਅਦ ਕੀ ਪੀਕਾ ਸੀ ਪਤਾ ਇਹਨਾਂ ਨੂੰ ਵੀ ਸੀ ਪਰੰਤੂ ਇਹ ਇਹਨਾਂ ਨੂੰ ਮੈਂ ਉਹਦੇ ਵਿੱਚ ਕਿਹਾ ਸੀ ਸੀਐਮ ਸਾਹਿਬ ਨੂੰ ਵੀ ਤੁਸੀਂ ਤੁਹਾਡੇ ਪਾਛੂ ਜਾਂ ਤੁਹਾਡੇ ਸਲਾਹਕਾਰ ਮਾਰੇ ਨੇ ਇਸ ਦੇ ਕਰਕੇ ਉਹ ਪੂਰੀ ਤਰ੍ਹਾਂ ਜਾਂਚ ਪੜਤਾਲ ਨਹੀਂ ਕਰਦੇ ਚੰਗਾ ਹੁੰਦਾ ਜੇ ਉਹ ਮੇਰੇ ਜ਼ਿਲ੍ਹੇ ਦੇ ਅਫਸਰ ਤੋਂ ਸਾਰੀ ਜਾਣਕਾਰੀ ਲੈਂਦੇ ਤਾਂ ਉਹਨੂੰ ਸਹੀ ਜਾਣਕਾਰੀ ਮਿਲ ਜਾਣੀ ਸੀ ਪਰੰਤੂ ਉਹ ਕਾਹਲ ਦੇ ਵਿੱਚ ਕਈ ਵਾਰੀ ਫਿਰ ਇਹ ਜਿਹੜੀ ਐ ਜੂ ਕਰਨ ਵਾਲੇ ਕੋਈ ਨਹੀਂ ਸਭ ਪਹੁੰਚਣਾ ਪੈਂਦਾ ਕਿਉਂਕਿ ਉਹ ਲੋੜ ਤੋਂ ਜ਼ਿਆਦਾ ਕਾਰਜ ਕਰਦੇ ਹਰ ਇੱਕ ਮਾਮਲੇ ਵਿੱਚ ਕਿ ਜਦੋਂ ਤੁਸੀਂ ਕੋਈ ਗਲਤ ਕੰਮ ਕਰੋਗੇ ਤਾਂ ਉਹਦੇ ਨਾਲ ਲੋਕੀ ਤਾਂ ਨਾਰਾਜ਼ ਹੋਣਗੇ ਸਾਡੇ ਨਾਲ ਜੁੜੇ ਤੁਸੀਂ ਦੇਖੋ ਇਸ ਬੱਚੇ ਦੇ ਬਰਥ ਦੇ ਨਾਲ ਕਿੰਨੇ ਲੋਕਾਂ ਨੇ ਮੇਰਾ ਕਹਿੰਦਾ 3-4 ਕਰੋੜ ਲੋਕ ਪਹਿਲੇ ਦਿਨ ਜਸ਼ਨ ਦੇ ਵਿੱਚ ਸ਼ਾਮਲ ਸੀ ਠੀਕ ਹੈ ਇਹ ਇੱਕ ਆਵਾਮ ਦਾ ਫੈਸਲਾ ਸੀ ਦੁਨੀਆ ਭਰ ਦੇ ਵਿੱਚ ਸਿੱਧੂ ਨੂੰ ਚਾਉਣ ਵਾਲੇ ਲੋਕਾਂ ਦੇ ਮਨ ਦੇ ਵਿੱਚ ਉਸ ਘਟਨਾ ਨੂੰ ਲੈ ਕੇ ਗੁੱਸਾ ਸੀ ਨੰਬਰ 2 ਤੇ ਮੈਂ ਸਰਕਾਰ ਨੂੰ ਇਹ ਗੱਲ ਪੁੱਛਣੀ ਚਾਹਨਾ ਵੀ ਮਾਰਚ ਮਹੀਨੇ ਦੇ ਵਿੱਚ ਤੁਹਾਨੂੰ ਕੇਂਦਰ ਨੇ ਚਿੱਠੀ ਉਦੋਂ ਵੀ ਕੱਢੀ ਸੀ ਵੀ ਸਿੱਧੂ ਦੀ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਹੈ ਉਹ ਤੁਸੀਂ 2 ਮਹੀਨਿਆਂ ਦੇ ਬਾਅਦ ਉੱਤੇ ਕੋਈ ਅਮਲ ਨਹੀਂ ਕੀਤਾ ਇਹ ਚਿੱਠੀ ਦੇ ਵਿੱਚ ਤੁਸੀਂ 3 ਦਿਨਾਂ ਦੇ ਵਿੱਚ ਦੋ ਮਾਨਸਾ ਸੀਮ ਨੂੰ ਵੀ ਕ੍ਰੋਸ ਕਰਕੇ ਬਠਿੰਡਾ ਸੀਮ ਉੱਤੇ ਪਹੁੰਚ ਕੇ ਤੁਸੀਂ 4 ਦਿਨਾਂ ਦੇ ਵਿੱਚ ਹਸਪਤਾਲ ਤੱਕ ਸਾਡੇ ਪਿੱਛੇ ਪਹੁੰਚ ਗਏ ਕੀ ਗੱਲ ਸਾਨੂੰ ਡਿਸਚਾਰਜ ਹੋਣ ਤੱਕ ਬੈਠ ਨਹੀਂ ਕਰ ਸਕਦੇ ਸੀ ਤੁਸੀਂ ਸਾਡੀ ਸਿਕਿਉਰਿਟੀ ਤੁਹਾਨੂੰ ਸਪੈਸ਼ਲ ਸੈੱਲ ਨੇ ਜਦੋਂ ਉਹਨਾਂ ਨੇ ਗੈਂਗਸਟਰ ਸ਼ਾਹਰੂਖ ਨੇ ਦੱਸਿਆ ਵੀ ਅਸੀਂ ਸਿੱਧੂ ਮੂਸੇ ਦਾ ਨੂੰ ਮਾਰਨਾ ਹੈ ਤਾਂ ਉਹਨਾਂ ਨੇ ਅਲਰਟ ਕੀਤਾ ਸਟੇਟ ਨੂੰ ਤਾਂ ਪਰ ਸਟੇਟ ਨੇ ਆਪਣੀ ਜਿੰਮੇਵਾਰੀ ਨਾ ਸਮਝਦੇ ਹੋਏ ਸਾਡੀ ਸਿਕਿਉਰਿਟੀ ਮੇਰੇ ਪੁੱਤ ਦੀ ਵਿਡਰਾਅ ਕੀਤੀ ਔਰ ਵਿਡਰਾਅ ਕਰਨ ਦੇ ਬਾਅਦ ਅਨਾਉਂਸ ਵੀ ਕੀਤੀ ਮੈਂ ਬਾਰ-ਬਾਰ ਸੀਐਮ ਸਾਹਿਬ ਨੂੰ ਮਿਲਿਆ ਜਾ ਕੇ ਵੀ ਤੁਸੀਂ ਇਹਦੀ ਕੋਈ ਵਿਭਾਗੀ ਜਾਂਚਤਾ ਕਰਵਾ ਦਿਓ ਕਿ ਇਹ ਕਿ ਕਿੱਥੋਂ ਲੀਕ ਹੋਈ ਮੈਂ ਪਰਸਨਲੀ ਘੰਟਾ ਇੱਕ ਵਾਰੀ ਘਰੇ ਜਾ ਕੇ ਵੀ ਸੀਐਮ ਸਾਹਿਬ ਨੂੰ ਮਿਲ ਕੇ ਆਇਆ ਪਰੰਤੂ ਉਹਨਾਂ ਨੇ ਮੇਰੀ ਕਿਸੇ ਵੀ ਗਲਤ ਤੇ ਤਵੱਜੋ ਨਹੀਂ ਦਿੱਤੀ ਕਿਉਂਕਿ ਮੇਰਾ ਪੁੱਤ ਦੇ ਜਾਣ ਦੇ ਨਾਲ ਉਹਨਾਂ ਨੂੰ ਸ਼ਾਇਦ ਕੋਈ ਫਰਕ ਨਹੀਂ ਪੈਂਦਾ ਵੇੜਾ ਮੁੱਦਾ ਵੱਜਿਆ ਤਾਂ ਮੇਰਾ ਵੱਜਿਆ ਉਹਨਾਂ ਨੂੰ ਇਸ ਗੱਲ ਨਾਲ ਕੋਈ ਰੇੜਤਾ ਜਾਂ ਹਮਦਰਦੀ ਨਹੀਂ ਸੀ ਇਸ ਗੱਲ ਦੀ ਨਹੀਂ ਤਾਂ ਉਸ ਤੋਂ ਬਾਅਦ ਮੈਂ ਵਿਧਾਨ ਸਭਾ ਦੇ ਵਿੱਚ ਚਲਾ ਜਾਣਾ ਵਿਧਾਨ ਸਭਾ ਦੇ ਵਿੱਚ ਬੈਠ ਕੇ ਮੀਆਂ ਬੀਬੀ ਅਸੀਂ ਆ ਜਾਂਦੇ ਹਾਂ ਸਾਨੂੰ ਟਾਈਮ ਦੇ ਦਿੱਤਾ ਜਾਂਦਾ ਹੈ ਕੈਬਨਿਟ ਮੰਤਰੀ ਸਾਡੇ ਸਾਡੇ ਮੰਤਰੀ ਨੇ 44 ਵਾਲ ਸਾਹਿਬ ਤਾ ਉਹਨਾਂ ਨੇ ਮੁੜ ਕੇ ਮੈਨੂੰ ਫੋਨ ਕਰਦਾ ਵੀ ਬਾਜਮ ਨਹੀਂ ਸਮਝਿਆ ਉਸ ਤੋਂ ਬਾਅਦ ਸਰਕਾਰ ਆਪ ਲੋਕਾਂ ਦੇ ਦੁਆਰ ਮਾਨਸਾ ਸੀਐਮ ਸਾਹਿਬ ਆਉਂਦੇ ਨੇ ਮੈਂ ਸ਼ਾਮ ਨੂੰ ਸਾਡੇ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਉਹਨਾਂ ਨੂੰ ਆਪਣੇ ਸਵਾਲ ਵੀ ਲਿਖ ਕੇ ਪਏ ਦਿਨਾਂ ਵੀ ਮੈਂ ਸਤਕਾਰ ਸਹਿਤ ਮਿਲੂੰਗਾ ਪਹਿਲਾਂ ਉਹਨਾਂ ਦਾ ਜੀ ਆਇਆਂ ਕਹੂੰਗਾ ਔਰ ਮੈਂ ਕੋਈ ਵੀ ਨਾਲ ਬੰਦਾ ਨਹੀਂ ਲੈ ਕੇ ਜਾਊਂਗਾ ਤਾਂ ਜੋ ਮੇਰੇ ਲੋਕ ਇਲਾਕੇ ਦੇ ਕਰਨਾ ਕਹਿਣਾ ਵੀ ਇਹਦਾ ਹਰ ਇੱਕ ਜਗ੍ਹਾ ਤੇ ਦੂਬਾ ਕੇ ਖੜ ਜਾਂਦਾ ਸੀਐਮ ਸਾਹਿਬ ਨੇ ਗਰੰਟਾ ਦਿੱਤੀ ਹੈ ਤਾਂ ਮੈਂ ਐਸੇ ਕਰਕੇ ਕੰਧਾ ਮਿਲਣ ਦਾ ਫੈਸਲਾ ਕੀਤਾ ਪਰੰਤੂ ਮੈਨੂੰ ਦਫ਼ਤਰਾਂ ਦੇ ਵਿੱਚ ਘੁਮਾ ਕੇ ਮੋੜਤਾ ਜਦੋਂ ਸੀਐਮ ਸਾਹਿਬ ਜਹਾਜ਼ ਚੜ੍ਹ ਕੇ ਕਹਿੰਦੇ ਜੀ ਖੁੱਲੀਆਂ ਸਾਹਿਬ ਨੂੰ ਮਿਲ ਸਕਦੇ ਮੈਂ ਕਹਿੰਦਾ ਵੀ ਚਲੋ ਉਹ ਵੀ ਮੰਨ ਲਿਓ ਮੰਤਰੀ ਨੇ ਮੇਰੀ ਗੱਲ ਕੈਬਨਿਟ ਜਾ ਕੇ ਰੱਖਣਗੇ ਮੈਂ ਖੁੱਲੀਆਂ ਸਾਹਿਬ ਕੋਲੇ ਆਪਣੀ ਸਾਰੀ ਡਿਟੇਲ ਦਿੱਤੀ ਆ ਆਪਣੇ 8-9 ਮੁਲਕਤੇ ਸੀ ਜਿਹੜੇ ਉਹ ਸਾਰੇ ਉਹਦੋਂ ਨੋਟ ਕਰਾਏ ਉਸ ਤੋਂ ਬਾਅਦ ਖੁੱਲੀਆਂ ਸਾਹਿਬ ਨੇ ਕੋਈ ਫੋਨ ਨਹੀਂ ਕੀਤਾ ਤਾਂ ਫਿਰ ਮੈਂ ਮੰਨੂ ਹੀ ਮਨ ਚ ਨਿਰਾਸ਼ ਹੋ ਕੇ ਇਸ ਗੱਲ ਤੋਂ ਫੈਸਲਾ ਕਰ ਲਿਆ ਵੀ ਇਹ ਸਰਕਾਰ ਤੈਨੂੰ ਜਸਟਿਸ ਨਹੀਂ ਦੇਵੇਗੀ ਤੂੰ ਇਹਨਾਂ ਤੋਂ ਉਮੀਦਾਂ ਛੱਡ ਦੇ ਤਾਂ ਮੈਂ